ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਗਉੜੀ ਅਸ਼ਟਪਦੀਆਂ ਮਹੱਲਾ ਪਹਿਲਾ। ਗਉੜੀ ਗੁਆਰੇਰੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਨਿੱਧ ਸਿੱਧ ਨਿਰਮਲ ਨਾਮ ਵਿਚਾਰ। ਪੂਰਨ ਪੂਰ ਰਹਿਆ ਬਿਖ ਮਾਰ। ਤ੍ਰਿਕੁਟੀ ਛੂਟੀ ਬਿਮਲ ਮਝਾਰ। ਗੁਰ ਕੀ ਮਤ ਜੀਅ ਆਈ ਕਾਰ। ਇਨ ਬਿਧ ਰਾਮ ਰਮਤ ਮਨ ਮਾਨਿਆ। ਗਿਆਨ ਅੰਜਨ ਗੁਰ ਸ਼ਬਦ ਪਛਾਨਿਆ। ਰਹਾਉ। ਇਕ ਸੁਖ ਮਾਨਿਆ ਸਹਿਜ ਮਿਲਾਇਆ। ਨਿਰਮਲ ਬਾਣੀ ਭਰਮ ਚੁਕਾਇਆ। ਲਾਲ ਭਏ ਸੂਹਾ ਰੰਗ ਮਾਇਆ। ਨਦਰ ਭਈ ਬਿਖ ਠਾਕ ਰਹਾਇਆ। ਉਲਟ ਭਈ ਜੀਵਤ ਮਰ ਜਾਗਿਆ। ਸ਼ਬਦ ਰਵੇ ਮਨ ਹਰ ਸਿਉ ਲਾਗਿਆ। ਰਸ ਸੰਗ੍ਰਹਿ ਬਿਖ ਪਰਹਰ ਤਿਆਗਿਆ। ਭਾਏ ਬਸੇ ਜਮ ਕਾ ਭਉ ਭਾਗਿਆ। ਸਾਦ ਰਹੇ ਬਾਦ ਹੰਕਾਰਾ। ਚਿਤ ਹਰ ਸਿਉ ਰਾਤਾ ਹੁਕਮ ਅਪਾਰਾ। ਜਾਤ ਰਹੇ ਪਤ ਕੇ ਆਚਾਰਾ। ਦ੍ਰਿਸ਼ਟ ਭਈ ਸੁਖ ਆਤਮ ਧਾਰਾ। ਤੁਝ ਬਿਨ ਕੋਇ ਨ ਦੇਖੋ ਮੀਤ। ਕਿਸ ਸੇਵੋ ਕਿਸ ਦੇਵੋ ਚੀਤ। ਕਿਸ ਪੂਛੋ ਕਿਸ ਲਾਗੋਂ ਪਾਏ। ਕਰ ਉਪਦੇਸ ਰਹਾ ਲਿਵ ਲਾਏ। ਗੁਰ ਸੇਵੀ ਗੁਰ ਲਾਗੋਂ ਪਾਏ। ਭਗਤ ਕਰੀ ਰਾਚੋ ਹਰ ਨਾਏ। ਸਿਖਿਆ ਦੀਖਿਆ ਭੋਜਨ ਭਾਉ। ਹੁਕਮ ਸੰਜੋਗੀ ਨਿਜ ਘਰ ਜਾਉ। ਗਰਭ ਗਤੰ ਸੁਖ ਆਤਮ ਧਿਆਨਾ। ਜੋਤ ਭਈ ਜੋਤੀ ਮਾਹੇ ਸਮਾਨਾ। ਲਿਖਤ ਮਿਟੈ ਨਹੀਂ ਸ਼ਬਦ ਨਿਸ਼ਾਨਾ। ਕਰਤਾ ਕਰਣਾ ਕਰਤਾ ਜਾਣਾ। ਨਹਿ ਪੰਡਤ ਨਹਿ ਚਤੁਰ ਸਿਆਨਾ। ਨਹਿ ਭੂਲੋ ਨਹਿ ਭਰਮ ਭੁਲਾਨਾ। ਕਥੋ ਨ ਕਥਨੀ ਹੁਕਮ ਪਛਾਨਾ। ਨਾਨਕ ਗੁਰਮਤਿ ਸਹਿਜ ਸਮਾਨਾ। ਗਉੜੀ ਗੁਆਰੇਰੀ ਮਹੱਲਾ ਪਹਿਲਾ।
ਮਨ ਕੁੰਚਰ ਕਾਇਆ ਉਦਿਆਨੈ, ਗੁਰ ਅੰਕਸ ਸਚ ਸ਼ਬਦ ਨਿਸਾਨੈ। ਰਾਜ ਦੁਆਰੈ ਸੋਭ ਸੋ ਮਾਨੈ, ਚਤੁਰਾਈ ਨਹਿ ਚੀਨਿਆ ਜਾਏ। ਬਿਨ ਮਾਰੇ ਕਿਉ ਕੀਮਤ ਪਾਏ। ਰਹਾਉ। ਘਰ ਮਹਿ ਅੰਮ੍ਰਿਤ ਤਸਕਰ ਲੇਈ, ਨਨਾ ਕਾਰ ਨਾ ਕੋਇ ਕਰੇਈ। ਰਾਖੈ ਆਪ ਵਡਿਆਈ ਦੇਈ। ਨੀਲ ਨੀਲ ਅਗਨ ਇਕ ਠਾਈ, ਜਲ ਨਿਵਰੀ ਗੁਰ ਬੂਝ ਬੁਝਾਈ। ਮਨ ਦੇ ਲੀਆ ਰਹੈਸ ਗੁਣ ਗਾਈ। ਜੈਸਾ ਘਰ ਬਾਹਰ ਸੋ ਤੈਸਾ, ਬੈਸ ਗੁਫਾ ਮਹਿ ਆਖੋ ਕੈਸਾ। ਸਾਗਰ ਡੂੰਗਰ ਨਿਰਭਉ ਐਸਾ। ਮੂਏ ਕੋ ਕਹੋ ਮਾਰੇ ਕੌਣ, ਨਿਡਰੇ ਕੋ ਕੈਸਾ ਡਰ ਕਵਨ। ਸ਼ਬਦ ਪਛਾਨੈ ਤੀਨੇ ਭਉ ਨ। ਜਿਨ ਕਹਿਆ ਤਿਨ ਕਹਿਨ ਵਖਾਨਿਆ, ਜਿਨ ਬੂਝਿਆ ਤਿਨ ਸਹਿਜ ਪਛਾਨਿਆ। ਦੇਖ ਵਿਚਾਰ ਮੇਰਾ ਮਨ ਮਾਨਿਆ। ਕੀਰਤ ਸੂਰਤ ਮੁਕਤ ਇਕ ਨਾਈ, ਤਹੀ ਨਿਰੰਜਨ ਰਿਹਾ ਸਮਾਈ। ਨਿਜ ਘਰ ਵਿਆਪ ਰਿਹਾ ਨਿਜ ਠਾਈ। ਉਸਤਤ ਕਰਹਿ ਕੇਤੇ ਮੁਨਿ ਪ੍ਰੀਤ। ਤਨ ਮਨ ਸੂਚੈ ਸਾਚ ਸੋ ਚੀਤ। ਨਾਨਕ ਹਰਿ ਭਜ ਨੀਤਾ ਨੀਤ। ਗਉੜੀ ਗੁਆਰੇਰੀ ਮਹੱਲਾ ਪਹਿਲਾ। ਨਾ ਮਨ ਮਰੈ ਨਾ ਕਾਰਜ ਹੋਏ, ਮਨ ਵਸ ਦੂਤਾ ਦੁਰਮਤ ਦੋਏ। ਮਨ ਮਾਨੈ ਗੁਰ ਤੇ ਇਕ ਹੋਏ, ਨਿਰਗੁਣ ਰਾਮ ਗੁਣੈ ਵਸ ਹੋਏ। ਆਪ ਨਿਵਾਰ ਵਿਚਾਰੇ ਸੋਏ। ਰਹਾਉ। ਮਨ ਭੂਲੋ ਬੋ ਚਿਤੈ ਵਿਕਾਰ, ਮਨ ਭੂਲੋ ਸਿਰ ਆਵੈ ਭਾਰ। ਮਨ ਮਾਨੈ ਹਰਿ ਏਕੰਕਾਰ।
ਮਨ ਭੂਲੋ ਮਾਇਆ ਘਰ ਜਾਏ। ਕਾਮ ਵਿਰੂਧੋ ਰਹੈ ਨ ਠਾਏ। ਹਰਿ ਭਜ ਪ੍ਰਾਣੀ ਰਸਨ ਰਸਾਏ। ਗੈਵਰ ਹੈਵਰ ਕੰਚਨ ਸੁਤ ਨਾਰੀ। ਬਹੁ ਚਿੰਤਾ ਪਿੜ ਚਾਲੈ ਹਾਰੀ। ਜੂਐ ਖੇਲਣ ਕਾਚੀ ਸਾਰੀ। ਸੰਪੋ ਸੰਚੀ ਭਏ ਵਿਕਾਰ। ਹਰਖ ਸੋਕ ਉਪੇ ਦਰਬਾਰ। ਸੁਖ ਸਹਿਜੇ ਜਪ ਹਿਰਦੈ ਮੁਰਾਰ। ਨਦਰ ਕਰੇ ਤਾ ਮੇਲ ਮਿਲਾਏ। ਗੁਣ ਸੰਗ੍ਰਹਿ ਔਗਣ ਸ਼ਬਦ ਜਲਾਏ। ਗੁਰਮੁਖ ਨਾਮ ਪਦਾਰਥ ਪਾਏ। ਬਿਨ ਨਾਵੈ ਸਭ ਦੂਖ ਨਿਵਾਸ। ਮਨਮੁਖ ਮੂੜ ਮਾਇਆ ਚਿਤ ਵਾਸ। ਗੁਰਮੁਖ ਗਿਆਨ ਧੁਰ ਕਰਮ ਲਿਖਿਆਸ। ਮਨ ਚੰਚਲ ਧਾਵਤ ਫੁਨ ਧਾਵੈ। ਸਾਚੇ ਸੂਚੇ ਮੈਲ ਨ ਭਾਵੈ। ਨਾਨਕ ਗੁਰਮੁਖ ਹਰਿ ਗੁਣ ਗਾਵੈ। ਗਉੜੀ ਗੁਆਰੇਰੀ ਮਹੱਲਾ ਪਹਿਲਾ। ਹਉਮੈ ਕਰਤਿਆ ਨੈ ਸੁਖ ਹੋਏ। ਮਨ ਮਤ ਝੂਠੀ ਸੱਚਾ ਸੋਏ। ਸਗਲ ਬਿਗੂਤੇ ਭਾਵੈ ਦੋਏ। ਸੋ ਕਮਾਵੈ ਧੁਰ ਲਿਖਿਆ ਹੋਏ। ਐਸਾ ਜਗ ਦੇਖਿਆ ਜੁਆਰੀ। ਸਭ ਸੁਖ ਮੰਗੈ ਨਾਮ ਵਿਸਾਰੀ। ਰਹਾਉ। ਅਦਿਸ਼ਟ ਦਿਸੈ ਤਾ ਕਹਿਆ ਜਾਏ। ਬਿਨ ਦੇਖੇ ਕਹਿਣਾ ਬਿਰਥਾ ਜਾਏ। ਗੁਰਮੁਖ ਦੀਸੈ ਸਹਿਜ ਸੁਭਾਏ। ਸੇਵਾ ਸੁਰਤ ਏਕ ਲਿਵ ਲਾਏ। ਸੁਖ ਮਾਂਗਤ ਦੁਖ ਆਗਲ ਹੋਏ। ਸਗਲ ਵਿਕਾਰੀ ਹਾਰ ਪਰੋਏ। ਏਕ ਬਿਨਾ ਝੂਠੇ ਮੁਕਤਿ ਨਾ ਹੋਏ। ਕਰ ਕਰ ਕਰਤਾ ਦੇਖੈ ਸੋਏ। ਤ੍ਰਿਸ਼ਨਾ ਅਗਨ ਸ਼ਬਦ ਬੁਝਾਏ। ਦੂਜਾ ਭਰਮ ਸਹਿਜ ਸੁਭਾਏ। ਗੁਰਮਤਿ ਨਾਮ ਹਿਰਦੈ ਵਸਾਏ। ਸਾਚੀ ਬਾਣੀ ਹਰਿ ਗੁਣ ਗਾਏ।
ਤਨ ਮੈਂ ਸਾਚੋ ਗੁਰਮੁਖ ਭਾਉ, ਨਾਮ ਬਿਨਾ ਨਾਹੀ ਨਿਜ ਠਾਉ। ਪ੍ਰੇਮ ਪਰਾਇਣ ਪ੍ਰੀਤਮ ਰਾਉ, ਨਦਰ ਕਰੇ ਤਾਂ ਬੂਝੈ ਨਾਉ। ਮਾਇਆ ਮੋਹ ਸਰਬ ਜੰਜਾਲਾ, ਮਨਮੁਖ ਕੁਚੀਲ ਕੁਸ਼ਤ ਬਿਕਰਾਲਾ। ਸਤਿਗੁਰ ਸੇਵੇ ਚੂਕੈ ਜੰਜਾਲਾ, ਅੰਮ੍ਰਿਤ ਨਾਮ ਸਦਾ ਸੁਖ ਨਾਲਾ। ਗੁਰਮੁਖ ਬੂਝੈ ਏਕ ਲਿਵ ਲਾਏ, ਨਿਜ ਘਰ ਵਾਸੈ ਸਾਚ ਸਮਾਏ। ਜੰਮਣ ਮਰਣਾ ਠਾਕ ਰਹਾਏ, ਪੂਰੇ ਗੁਰ ਤੇ ਇਹ ਮਤ ਪਾਏ। ਕਥਨੀ ਕਥੋ ਨ ਆਵੈ ਔਰ, ਗੁਰ ਪੁਛ ਦੇਖਿਆ ਨਾਹੀ ਦਰ ਹੋਰ। ਦੁਖ ਸੁਖ ਭਾਣੈ ਤਿਸੈ ਰਜਾਏ, ਨਾਨਕ ਨੀਚ ਕਹੈ ਲਿਵ ਲਾਏ। ਕਥਨੀ ਕਥੋ ਨ ਆਵੈ ਔਰ, ਗੁਰ ਪੁਛ ਦੇਖਿਆ ਨਾਹੀ ਦਰ ਹੋਰ। ਦੁਖ ਸੁਖ ਭਾਣੈ ਤਿਸੈ ਰਜਾਏ, ਨਾਨਕ ਨੀਚ ਕਹੈ ਲਿਵ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।